ਏ ਮੇਰਾ ਰੱਬਾ, ਬੱਲੇ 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 ਬੱਲੇ, ਏ ਬੱਲੇ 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 ਬੱਲੇ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ।
ਉਧਰ ਕੌਣ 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 ਕੌਣ?
ਦੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀ।
ਰਾਜੋਕੇ ਦੇ ਵਿੱਚ ਅੱਜ ਤਾਂ ਦੁਸਾਧ ਪਿੰਡ ਵਾਲੇ ਦਲਜੀਤ ਦੇ ਪਿੰਡ ਦਾ ਸੁਨੀਲ ਆਇਆ ਹੈ। ਬੂਟਾ ਭਾਜੀ ਇਹਨੂੰ ਤੂਫਾਨ ਕਹਿੰਦੇ ਹੁੰਦੇ ਆ ਕਿ ਕਬੱਡੀ ਦਾ ਤੂਫਾਨ ਰੇਡਰ ਦੁਸਾਧ ਪਿੰਡ ਵਾਲਾ। ਇਹ ਚੌਹਾਂ ਤੇ ਬੋਲਿਆ ਹੋਇਆ ਧਾਵਾ, ਟੱਕਰ ਕਾਰਜ ਦੇ ਨਾਲ।
ਏ ਕਾਰਜ ਕਾਰਜ ਕਾਰਜ, ਲੈ ਵੀ ਮਾਨ ਥੋੜੀ ਕੀ ਕੋ ਖੋਲ ਦੇ ਵੀਰਾ। ਆ ਗਿਆ, ਆ ਗਿਆ, ਆ ਗਿਆ। ਆ ਵੇਖੋ ਯਾਰ, ਨੇ ਮੁੰਡੇ ਸੁਨੀਲ ਨੂੰ ਲੱਗਦਾ ਆ ਤੇਰੇ ਯਾਰ।
ਇੱਧਰ ਵੀ ਗੁੰਡੀ ਅੜ ਗਈ, ਇੱਧਰ ਵੀ ਗੁੰਡੀ ਅੜ ਗਈ, ਇੱਧਰ ਵੀ ਗੁੰਡੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਮੈਂ ਤੁਹਾਡਾ ਸੋਨੀ ਛੰਨਾਂ ਵਾਲਾ Majha ਕਬੱਡੀ ਅਪਡੇਟ। ਆਪਾਂ ਪਹੁੰਚੇ ਜੀ ਪਿੰਡ ਰਾਜੋਕੇ, ਬਾਰਡਰ ਦੇ ਉੱਤੇ ਵਸਿਆ ਹੋਇਆ ਪਿੰਡ, ਜਿੱਥੇ ਕਿ ਇੱਕ ਪਾਸੇ ਹੈਗੀ ਹੈ ਟੀਮ ਪ੍ਰੀਤ ਭਾਈ ਲੱਧੂ ਟੀਮ, ਦੂਜੇ ਪਾਸੇ ਹੈਗੀ ਮਾਲਵਾ ਮੋਗਾ। ਤੇ ਬਹੁਤ ਵਧੀਆ ਮੈਚ ਹੋਵੇਗਾ, ਬਹੁਤ ਵਧੀਆ ਉਪਰਾਲੇ ਨੇ ਵੀਰਾਂ ਦੇ।
ਵੱਡਾ ਟੀਟੀ, ਛੋਟਾ ਟੀਟੀ, ਸੁੱਖ ਪਹਿਲਵਾਨ, ਮੁੱਖ ਪਹਿਲਵਾਨ ਗੁਰਵੀਰ ਸਾਡਾ ਭਰਾ ਸੁੱਖਾ ਬਾਬਾ। ਗੱਲ ਗਿੰਦੇ ਦੀ ਚੱਲਦੀ ਹੈ, ਸਾਡਾ ਸੱਤਾ ਰਹਿੰਦਾ ਅਮਰੀਕਾ ਦੇ ਵਿੱਚ ਯਾਰ। ਸਾਰੇ ਪਲੇਅਰਾਂ ਦਾ, ਸਾਰੇ ਪਹਿਲਵਾਨਾਂ ਦਾ ਬਹੁਤ ਧੰਨਵਾਦ ਹੈ, ਵੱਡੇ ਛੋਟੇ ਵੀਰਾਂ ਦਾ। ਤੇ ਆਪਾਂ ਆਈਏ ਸਾਹਮਣੇ, ਮੇਰੀ ਬੇਨਤੀ ਹੈ ਵੀ ਪਾਸੇ ਲੈ ਲੈਣ ਦੋਵੇਂ ਟੀਮਾਂ।
ਬਹੁਤ ਭਰਿਆ ਪਿਆ ਅੱਜ। ਬਹਿ ਜਾ, ਬਹਿ ਜਾ, ਮੈਂ ਨਾ ਪੂਰੀ ਬਹਿ ਜਾ, ਬਹਿ ਜਾ। ਦੋਵੇਂ ਟੀਮਾਂ ਬਹੁਤ ਤਗੜੀਆਂ, ਦੋਵੇਂ ਬਹੁਤ ਤਗੜੀਆਂ ਬਣੀਆਂ ਵਾ, ਬਹੁਤ ਤਗੜਾ ਮੈਚ, ਬਹੁਤ ਸੰਗਤ ਆਈ ਆ।
ਮੁੱਲ ਮੁੜਨਾ, ਇੱਕ ਵਾਰੀ ਗੱਡ ਕੇ ਤਾੜਾ ਮਾਰ ਦਿਓ ਮਾਝੇ ਵਾਲਿਓ,
ਘੇਰੇ ਬਣੇ ਮੇਰਾ ਭਰਾ ਮੜਾ ਦਰਸ਼ਨ ਕਰਾ ਸੰਗਤ ਨੂੰ।
ਸਾਨੂੰ ਵੀ ਪਤਾ ਲੱਗੇ ਵੀ ਸਾਡੀ ਆਵਾਜ਼ ਤੁਹਾਡੇ ਤੱਕ ਜਾਂਦੀ ਹੈ।
ਅੱਜ ਐਂਡ ਹੀ ਹੋਣਾ ਕਬੱਡੀ ਦਾ।
ਰਾਜੋਕੇ ਇਹ ਪਹਿਲਵਾਨਾਂ ਦਾ ਪਿੰਡ ਹੈ।
ਆਓ ਯਾਰ,
ਸੁੱਖ ਵਰਗੇ, ਮੁੱਖ ਵਰਗੇ, ਟੀਟੀ ਵਰਗੇ, ਵੱਡਾ ਟੀਟੀ, ਛੋਟਾ ਟੀਟੀ, ਗਿੰਦਾ ਸਾਡਾ ਵੀਰ।
ਸਾਰੇ ਜਿਹੜੇ ਮੇਰੇ ਭਰਾ ਆਏ ਆ ਮੈਚ ਵੇਖਣ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਸਾਡੇ ਭਰਾ ਦੀ ਸਿਹਤ ਵੀ ਢਿੱਲੀ ਰਹਿੰਦੀ ਹੈ।
ਬਹੁਤ ਤਗੜੀਆਂ ਟੀਮਾਂ ਬਣੀਆਂ ਵਾ।
ਵਾਹਿਗੁਰੂ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ।
ਵੇਣੇ ਮੈਚ ਬਾਅਦ ਚ ਤੁਹਾਨੂੰ ਫੇਰ ਮਿਲਦੇ ਆ।
ਪਿਆਰੀ ਸਾਧ ਸੰਗਤ ਜੀ,
ਇੱਕ ਤਾੜੀ ਮਾਰ ਦਿਓ ਦਰਸ਼ਕ ਵੀਰੋ। ਪਹਿਲੀ ਰੇਡ ਮਾਲਵਾ ਕਬੱਡੀ ਕਲੱਬ ਮੋਗੇ ਦੀ ਟੀਮ ਦੇ ਵੱਲੋਂ। ਆਲੀਕੇ ਦੀ ਧਰਤੀ ਦਾ ਕਹਿੰਦੇ ਸੁੱਖੀ ਭਲਵਾਨ ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ, ਸਭ ਤੋਂ ਲੰਮਾ ਪੈੜਾ ਤੈਅ ਕੀਤਾ। ਉਹ ਪਹਿਲੀ ਕਬੱਡੀ ਦੇ ਪ੍ਰੀਤ ਤੇ ਸੁੱਖੀ ਭਲਵਾਨ। ਏ ਮੇਰਾ ਰੱਬਾ, ਬੱਲੇ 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 ਬੱਲੇ, ਏ ਬੱਲੇ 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 ਬੱਲੇ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਖਿੱਚ ਖਿੱਚ ਖਿੱਚ। ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰਾਲਾ ਪਲਟਾ।
ਸ਼ਾਹ ਕੋਟੀ ਆ, ਤੁਹਾਡੀ ਬੇਨਤੀ ਹੈ। ਆਓ ਟੈਂਕੀ ਤੇ ਬੈਠੇ ਆਏ ਆਇਓ ਮੇਰੇ ਰੱਬਾ। ਬੂਟੇ ਜੀ, ਆਹ ਵੇਖੋ, ਵਾਟਰ ਟੈਂਕੀ ਤੇ ਵੀ ਨੌਜਵਾਨ ਬੈਠੇ ਹੋਏ ਐ।
ਇਹ ਉਹ ਭਰਾਵੋ ਥੱਲੇ ਆ ਜਾਓ, ਕਿਤੇ ਪਰਾਗੇ ਵਾਲਾ ਸੌਦਾ ਤਾਂ ਨਹੀਂ।
ਆਜੋ ਭਰਾ ਬਣ ਕੇ ਮਿਹਨਤ ਨਾਲ ਥੱਲੇ ਆਜੋ ਯਾਰ, ਸਾਨੂੰ ਡਰ ਲੱਗੀ ਜਾਂਦਾ ਵੀਰੋ। ਆਹ ਪੈਂਦੀ ਰੇਡ ਥੱਲੇ
ਬੜਾ ਲੰਮਾ ਪੈਂਡਾ ਤੈਅ ਕਰਕੇ ਆਇਆ ਨੌਜਵਾਨ। ਚਾਰ ਨੇ ਨਵੀਂ ਪਾਲਿਆ ਹੋ ਮੂਰੇ ਲਾ ਜੱਫਾ, ਪਰ ਸਾਹਮਣੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਜੈਲਾ ਸਰਪੰਚ ਇਹਦਾ ਜਾਣੀਆਂ ਪਿੰਡ ਹੈ, ਪਰ ਸਾਹਮਣੇ
ਲਈ ਵੱਧ ਗਿਆ ਮੇਰੇ ਮਿੱਤਰੋ ਮੈਦਾਨ ਦੇ ਵਿੱਚ। ਹਲੇ ਸ਼ੁਰੂਆਤਾਂ ਹੋਈਆਂ ਨੇ। ਮੇਰੇ ਵਾਲਾ ਲਵਲੀ ਭਰਾ ਗਰਾਊਂਡ ਦੇ ਵਿੱਚ ਆ ਜਾਵੇ, ਮੇਰੇ ਵਾਲਾ ਲਵਲੀ ਜਲਦੀ ਨਾਲ, ਮੇਰੀ ਬੇਨਤੀ ਹੈ। ਪਿੰਡਾਂ ਵਾਲੇ ਦੀ ਧਰਤੀ ਦਾ ਚਿਰਾਗ ਦੀਨ ਉਹ ਵੀ ਆ ਜਾਵੇ ਇਧਰਲੇ ਬੰਨੇ। ਕਹਿੰਦੇ ਭਾਂਗਰ ਪਿੰਡ ਹੈ, ਜ਼ਿਲ੍ਹੇ ਫਿਰੋਜ਼ਪੁਰ ਦੀ ਗੱਲ ਹੈ। ਆਹ ਪਾਸੇ ਡੇਰਾ ਬਾਬਾ ਨਾਨਕ ਦੀ ਧਰਤੀ ਹੈ, ਨਾਲ ਕਹਿੰਦੇ ਪਹਿਲਵਾਨ ਬਲਵੰਤ ਸਿੰਘ ਜੀ। ਕਹਿੰਦੇ ਗੱਲ ਤਾਂ ਮਸਤਗੜ੍ਹ ਪਿੰਡ ਦੀ ਹੁੰਦੀ ਹੈ, ਗੇਲਾ ਜਾਣੀਆਂ ਵਾਲਾ ਉਧਰ ਟੱਬਰ ਟੱਚ ਹੋ ਗਿਆ ਫੈਸਲਾ।
ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਮੁੰਡਾ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਚਾਰ ਨੇ ਸਾਹਮਣੇ ਬੂਟਾ, ਲਓ ਸਾਹਮਣੇ ਬੂਟਾ ਸੈਦੋ ਵਾਲੀਆ, ਟੱਕਰ ਹੁਣ ਬੂਟੇ ਦੇ ਨਾਲ ਹੈ। ਬੂਟਾ ਬਾਜੀ ਕਹਿੰਦੇ ਹੁੰਦੇ ਆ ਕਿ ਆਹ ਤਾਂ ਜੱਕ ਜਾਪੀ ਹੈ, ਆਹ ਤਾਂ ਜੱਕ ਜਾਫੀ ਹੈ, ਪਰ ਸਾਹਮਣੇ ਜੋਬਨ ਚੋਲਾ
ਤੇ ਘਰਾਚੋ ਵਾਲਾ
ਆ ਕਹਿੰਦੇ ਘਰਾਚੋ ਵਾਲਾ ਕੁਲਜੀਤਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ। ਇੱਕ ਮਲਸੀਆਂ ਦਾ ਕੁਲਜੀਤਾ ਖੇਡਿਆ ਟੌਪ, ਇੱਕ ਆਹ ਮੱਲ ਮੇਰੇ ਮਿੱਤਰੋ ਉਹ ਜੱਟ ਦਾ ਨਵਾਂ ਪਿੰਡ ਮੰਨੇ ਦਾ, ਆਹ ਨਵਾਂ ਪਿੰਡ ਕੁਲਵੀਰ ਦਾ ਤੇ ਨਵੇਂ ਪਿੰਡ ਵਾਲਾ ਕਹਿੰਦੇ ਗੱਭਰੂ ਬਾਊ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸੱਦੇ ਵਾਲੀਆ ਬੂਟਾ ਤਿਆਰ ਹੈ, ਹੈਪੀ ਭਾਂਗਰ ਨਾਲ ਸ਼ੇਰਪੁਰ ਦੋਨੇ ਵਾਲਾ ਸੱਤੂ ਮੇਰੇ ਮਿੱਤਰੋ। ਆ ਗਿਆ ਮੰਨਿਆਵੜ ਦੀ ਧਰਤੀ ਦਾ ਚਿਰਾਗ, ਇੱਕ ਵਾਰੀ ਤਾੜੀਆਂ। ਆਹ ਟੱਕਰ, ਆਹ ਟੱਕਰ ਤੇ ਚੱਕਰ ਵੇਖਣ ਵਾਲੇ ਮੇਰੇ ਮਿੱਤਰੋ, ਬੱਲੇ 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 ਬੱਲੇ। ਆਹ
ਵਧਿਆ ਹੋਇਆ ਹੈ। ਚਾਰ ਨੇ ਸਰਪੰਚਾ ਹੋਖਾ ਮੂਰੇ ਦੱਸੀਏ ਕਬੱਡੀ ਦਾ ਸਰਪੰਚ ਅੱਜ ਜਾਣੀਆਂ ਪਿੰਡ ਤੋਂ ਚੱਲ ਕੇ ਆਇਆ ਹੈ। ਨਾਲ ਕਾਰਜ ਵਰਗੇ ਚਾਰ ਤੇ ਚੌਹਾਂ ਵਿੱਚੋਂ ਆਹ ਕਾਰਜ ਮੁੰਡੇ ਨੇ ਡੱਕਣ ਦੀ ਕੋਸ਼ਿਸ਼ ਕੀਤੀ ਹੈ। ਮਸਤਗੜ੍ਹ ਪਿੰਡ ਹੈ, ਚੰਦ ਭਲਵਾਨ ਦਾ ਅਮਨ
ਉਧਰ ਕਹਿੰਦੇ ਕਬੱਡੀ ਪੈ ਰਹੀ ਹੈ। ਅੱਜ ਦੇ ਮੇਲੇ ਤੇ ਕਹਿੰਦੇ ਗੁਰਵੀਰ ਭਲਵਾਨ ਦਾ ਸਨਮਾਨ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਕੀਤਾ ਜਾਵੇਗਾ। ਇਹ ਬਾਜਵਾ ਵਾਲਾ ਸੁੱਖਾ ਜਿਹਨੂੰ ਰਾਜੋਕੇ ਤੇ ਮਹਿਤਾਬ ਰਾਜੋਕੇ ਰਾਜਾ ਸਾਡਾ ਵੀਰ ਤੇ ਜਗਸੀਰ ਔਰ ਨਾਲ ਸੁਰਿੰਦਰ ਤੇ ਇਹਨਾਂ ਭਰਾਵਾਂ ਵੱਲੋਂ ਸਾਡੇ ਗੁਰਵੀਰ ਦਾ ਸਨਮਾਨ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ। ਉਧਰ ਕੌਣ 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 ਆਓ ਸਾਹਮਣੇ, ਇਹ ਪਾਲਾ ਹੈ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਮੇਰੇ ਮਿੱਤਰ। ਮੈਂ ਰਾਜੋਕੇ ਪਿੰਡ ਦੇ ਵਿੱਚ ਆਇਆ, ਆਹ ਦੱਸ ਦੁਨੀਆ ਨੂੰ ਮੈਂ ਰਾਜੋਕੇ ਪਿੰਡ ਦੇ ਵਿੱਚ ਆਇਆ ਹੋਇਆ। ਆਓ ਜੱਪ ਦੀ ਪਾਈ ਹੋਈ ਰੇਡ, ਇਧਰ ਸੱਤੂ
ਬਣਦਾ ਗੋਲੂ ਵਰਗੇ ਚਾਰ ਤਿਆਰ ਬਰ ਤਿਆਰ ਨੇ। ਲੱਧੂ ਵਾਲੇ ਪ੍ਰੀਤ ਨੇ ਜਦੋਂ ਪਹਿਲਾਂ ਸੁੱਖੀ ਆਲੀਕੇ ਵਾਲੇ ਨੂੰ ਪਹਿਲਾਂ ਡੇਢ ਨੰਬਰ ਵਾਲਾ ਜੱਫਾ ਲਾ ਕੇ ਕਮਾਲ ਕੀਤੀ ਹੈ ਤੇ ਦਰਸ਼ਕਾਂ ਨੇ ਐਨ ਕਹਿੰਦੇ ਰੂਹ ਖੁਸ਼ ਹੋ ਗਈ ਹੈ। ਪਰ ਸਾਹਮਣੇ ਫੇਰ ਕਾਰਜ ਮਸਤ ਗੜੀਆਂ ਪੈ ਗਈਆਂ ਬਾਰੀਆਂ ਤੇ ਸੁੱਚਾ ਕਹਿੰਦੇ।
ਧੁੰਮ ਪਾਈ ਹੈ। ਉਧਰ ਗਿੰਦੇ ਵੀਰ ਲਈ ਅਰਦਾਸ ਨੇ, ਅਰਦਾਸ ਬੇਨਤੀ ਹੈ ਵੀ ਸਾਡਾ ਭਰਾ ਜਲਦੀ ਸਿਹਤਮੰਦ ਹੋ ਕੇ ਫੇਰ ਇਹਨਾਂ ਮੈਦਾਨਾਂ ਵਿੱਚ ਬੁੱਕੇ। ਟੌਪ ਦਾ ਮੱਲ, ਟੌਪ ਦਾ ਖਿਡਾਰੀ ਤੇ ਬਹੁਤ ਵਧੀਆ ਇਨਸਾਨ ਸਾਡਾ ਭਰਾ ਮਨਵੀਰ ਉਹਨਾਂ ਨੇ ਯਾਰੀ ਆ। ਆਓ ਸਾਹਮਣੇ ਗੱਲਾਂ ਵੱਡੀਆਂ ਨੇ।
ਇਹਦੇ ਕੰਨ 'ਚ ਨੱਲ ਮੇਰੇ ਮਿੱਤਰੋ। ਆਓ ਭਾਈ ਲੱਧੂ ਦੇ ਵੇਲੇ ਕਬੱਡੀ ਪੈ ਰਹੀ ਹੈ, ਐਕਸ਼ਨ ਹੋਣਗੇ। ਇਹ ਮੇਰੇ ਵਾਲਾ ਲਵਲੀ ਲਵਲੀ ਲਵਲੀ, ਇਹ ਹਾਂ ਇਹ ਹਾਂ ਇਹ ਹਾਂ, ਇੱਕ ਵਾਰੀ ਛਾਲ ਜੀ ਲਾ ਕੇ।
ਏ
ਹੁੰਦਾ ਕੀ ਹੈ ਮੇਰੇ ਮਿੱਤਰੋ, ਅੱਗੇ ਅੱਗੇ ਵੇਖੋ ਹੁੰਦਾ ਕੀ ਆ। ਰਾਣਿਆ ਚੱਕ ਲਾ ਮਾਈਕ।
ਆਓ ਬਾਊ, ਨਵਾਂ ਪਿੰਡ ਹੈ ਨੌਜਵਾਨ ਦਾ, ਫਤਿਹਪੁਰ ਨਵਾਂ ਪਿੰਡ, ਜੱਟ ਭਰਾ ਦੀਆਂ ਯਾਦਾਂ ਨੇ। ਬਲਜੀਤ ਖੇਡ ਰਿਹਾ ਹੈ ਯੂਰਪ ਦੇ ਮੈਦਾਨਾਂ ਵਿੱਚ, ਮੰਨੇ ਝੱਠੂ ਦੇ ਚਰਚੇ ਹੁੰਦੇ ਆ, ਪਰ ਸਾਹਮਣੇ ਹੈਪੀ ਭਾਂਗਰਾ ਵਾਲਾ ਤੇ ਨਾਲ ਬਾਊ। ਆਓ ਸਾਹਮਣੇ ਭਿੜਦੇ ਭਿੜਦੇ ਸਾਹਣ ਲੱਗਦਾ, ਸਾਹਮਣੇ ਵੇਰੇ ਵਾਲਾ ਲਵਲੀ।
ਆਓ ਵੇਰੇ ਵਾਲਾ ਲਵਲੀ ਤੇ ਘਰਾਚੋਂ ਵਾਲਾ ਕਹਿੰਦੇ ਚਾਰ ਮੱਲਾਂ ਦੇ ਦਰਮਿਆਨ ਗੇਲਾ ਜਾਣੀਆਂ ਵਾਲਾ, ਗੱਲ ਟਿਕਾਣੇ ਲੱਗਣੀ ਹੈ, ਇਹ ਗੱਲ ਟਿਕਾਣੇ ਲੱਗਣੀ ਹੈ। ਇਧਰ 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 ਬੱਲੇ ਬੱਲੇ ਹੁੰਦੀ ਹੋਈ ਖੇਡ ਮੈਦਾਨ ਵਿੱਚ ਲੱਗਦਾ ਜ਼ੋਰ। ਆਓ ਵੱਜਦੇ ਪੰਪ ਖੁਰਦੇ ਪੈਰ, ਉਹ ਬੱਲੇ ਬੱਲੇ। ਆਓ
ਸਾਹਮਣੇ ਬਾਜਵੇ ਦੀ ਕਬੱਡੀ ਪੈ ਚੁੱਕੀ ਹੈ। ਇੱਕ ਕੰਨੀ ਤੇ ਸੱਤੂ ਸ਼ੇਰਪੁਰੀਆ ਲੱਗਿਆ ਹੈ, ਨਾਲ ਕਹਿੰਦੇ ਵੇਖਾਂਗੇ ਹੈਪੀ ਕੜਿਆਣ ਵਰਗੇ। ਹੁਣ ਚੌਹਾਂ ਵਿੱਚੋਂ ਵੇਖਾਂਗੇ ਚਿਰਾਗ ਦੀਨ ਅੱਗੇ ਵੱਧ ਕੇ ਕਰੇਗਾ ਕੋਸ਼ਿਸ਼। ਆਓ ਸਾਹਮਣੇ ਚਾਰ ਤੇ ਚੌਹਾਂ ਵਿੱਚੋਂ ਪੈਂਦੀ ਰੇਡ, ਪਰ
ਪੰਜ ਵੀਹ ਦੇ ਟਾਈਮ ਵਿੱਚ ਬੜਾ ਕੁਝ ਹੋਣਾ। ਆਪਣੇ ਪੁਲਸੀਆ ਵੀ ਪਾਣੀ ਪੀ ਰਿਹਾ। ਲੈ ਵੀ ਮੱਲਾ ਲਾ ਦੇ ਟੀ-ਸ਼ਰਟ, ਆਪਾਂ ਰਾਜੂ ਦੇ ਵਿੱਚ ਬੰਦੇ 'ਚ ਬੰਦਾ ਵੱਜਦਾ ਵੇਖਣਾ। ਆਹ ਯਾਦੂ ਖੀਵੇ ਵਾਲਾ ਬਾਟਾ ਵੜ
ਇੱਕ ਆ ਜੱਪ ਡੇਰਾ ਬਾਬਾ ਨਾਨਕ ਦੀ ਧਰਤੀ ਵੀ ਹੈ, ਸਣੀ ਵਰਗੇ। ਲਓ
ਬੈਠਾ ਮਹਿਤਾਬ ਭਰਾ ਸਾਡਾ, ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਕਬੱਡੀ ਖੇਡੀ ਹੈ। ਪਹਿਲੀਆਂ ਤੋਂ ਕਹਿੰਦੇ ਛਿੱਕਾ ਚੱਲਿਆ ਕਬੱਡੀ ਦੀ ਦੁਨੀਆ ਵਿੱਚ, ਹਲਕਾ ਜਿਹਾ ਟੱਚ ਕੀਤਾ ਹੋਵੇ ਕਿਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ। ਇਹ ਕਿਰਪਾ ਧੰਨ ਧੰਨ ਬਾਬਾ ਮੁਰਾਰੀ ਦਾਸ ਜੀ ਦੀ ਤੇ ਬਾਬਾ ਮੰਗਲਦਾਸ ਜੀ ਜੋ ਗੁਰੂ ਘਰ ਦੇ ਵਜ਼ੀਰ ਨੇ। ਆਪਾਂ ਸਤਿਕਾਰ ਕਰਾਂਗੇ ਸਾਰੇ ਪਿੰਡ ਦਾ। ਇਧਰ ਜੋਬਨ ਮੇਰੇ ਮਿੱਤਰੋ, ਮਾਲਵਾ ਕਬੱਡੀ ਕਲੱਬ ਫੰਜਰ ਕੋਚ ਦੀ ਟੀਮ ਹੈ। ਹਲਕਾ ਜਿਹਾ ਟੱਚ ਕਰਕੇ ਜੋਬਨ ਵਾਪਸ।
ਤੋਂ ਵਿਸ਼ਕੇ ਕਬੱਡੀ ਪਾਈ ਆ ਨੌਜਵਾਨ ਨੇ। ਲੈ ਵੀ ਵੇਰੇ ਵਾਲਾ ਲਾਉਣੀ ਹੈ ਇਰਾਦਾ, ਜਾਂ ਕਹਦੇ ਡੇਰਾ ਬਾਬਾ ਨਾਨਕ ਵਾਲੇ ਪਾਲੇ ਨੂੰ, ਜਾਂ ਕਹਿ ਲੱਧੂ ਵਾਲੇ ਪ੍ਰੀਤ ਨੂੰ, ਜਾਂ ਕਹਦੇ ਕਬੱਡੀ ਦੇ ਸਰਪੰਚ, ਪਰ ਸਾਹਮਣੇ ਆਓ ਟੱਚ ਡਬਲ।
ਹਰਬਲ ਦੀ ਰੇਡ ਪੈ ਰਹੀ ਹੈ। ਉਧਰ ਮਈਆਂ ਦੀ ਧਰਤੀ ਦੇ ਚਿਰਾਗ ਦੀ ਨਾ ਪੰਗਾ ਪੈ ਗਿਆ ਮੇਰੇ ਮਿੱਤਰੋ। ਗੁਰਦਾਸਪੁਰ ਫਿਰੋਜ਼ਪੁਰ, ਗੁਰਦਾਸਪੁਰ ਫਿਰੋਜ਼ਪੁਰ, ਓਏ ਗੁਰਦਾਸਪੁਰ ਏ ਮਈਆਂ ਵਾਲਾ ਤੇ ਬੱਲਪੁਰ ਪਿੰਡ ਸਾਪੀ ਵੜ ਸਕਦਾ, ਚੂਹੇ ਚਕੁੰਦਰਾਂ ਵੜਤਾ ਜਾਂਦੀਆਂ ਪਰ ਨਿਕਲਦੇ ਨਹੀਂ ਮੇਰੇ ਮਿੱਤਰੋ। ਇਹਦਾ ਝੰਡੇਰ ਪਿੰਡ ਆ, ਇਹ ਅਮਨ ਪੁਲਸੀਆ। ਹਲਕਾ ਜਿਹਾ ਟੱਚ ਕਰਕੇ ਆਗੇ। ਲੈ ਵੀ ਰਾਣਿਆ ਸਾਹਮਣੇ ਖੀਵੇ ਵਾਲਾ।
ਆਓ ਜਾਦੂ ਖੀਵੇ ਵਾਲੀ ਆ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਬਹੁਤ ਵੱਡੇ ਪਿਆਰ ਤੰਤਰ ਬਾਬਾ ਮੁਰਾਰੀ ਦਾਸ ਜੀ ਦੀ ਯਾਦ ਵਿੱਚ ਵੀਰਾਂ ਨੇ ਭੇਜੇ ਆ, ਪਰ ਸਾਹਮਣੇ ਸਰਪੰਚ ਆਓ ਜਾਣੀਆਂ। ਮਾਲਵਾ ਕਬੱਡੀ ਕਲੱਬ ਦੀ ਟੀਮ ਦੇ ਚਾਰ ਬੱਬਰ ਸ਼ੇਰ ਨੇ ਚੌਹਾਂ ਵਿੱਚੋਂ।
ਚਾਰ ਬੱਬਰ ਸ਼ੇਰ ਤਿਆਰ ਹੈ। ਇਹ ਸੰਦੀਪ ਸੰਧੂ ਦੀ ਟੀਮ ਲਈ ਖੇਡਦਾ ਮੇਰੇ ਮਿੱਤਰੋ। ਜੋ ਕਰ ਗਿਆ, ਜੋ ਕਰਨਾ ਚਾਹੁੰਦਾ ਸੀਗਾ, ਕੋਈ ਟਾਵੇਂ ਟਾਵੇਂ ਕਰ ਸਕਦੇ ਆ। ਬੰਨ੍ਹਾਂ ਦੀ ਧਰਤੀ ਦਾ ਚਿਰਾਗ ਝੋਟੀ ਦੀ ਮੇਰੇ ਮਿੱਤਰੋ। ਬਿੱਲੇ ਗੱਲ ਦੀਨੇ ਵਾਲੀ ਨੇ ਟਰੈਕਟਰ ਵਿੱਚ ਬਹੁਤ ਵੱਡੇ ਰੋਲ ਅਦਾ ਕੀਤੇ ਆ। ਮਾਝੇ ਦੇ ਫੋਰ ਬਾਈ ਫੋਰ ਪ੍ਰਮੋਟਰ ਨੇ।
ਇਹ ਪ੍ਰੀਤ ਆ, ਇਹ ਘਰਾਚੋ ਵਾਲਾ, ਇਹ ਪ੍ਰੀਤ ਆ, ਕੁਲਜੀਤ ਆ, ਪ੍ਰੀਤ ਆ, ਕੁਲਜੀਤ ਆ। ਉਹ ਤਾੜੀਆਂ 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 ਤਾੜੀਆਂ
ਏ ਪ੍ਰੀਤ ਦੇ ਲਈ ਆਹ ਤਾੜੀਆਂ ਨਹੀਂ ਤਾੜੇ ਵੱਜ ਗਏ, ਆਹ ਪੈ ਗਈਆਂ ਵਾਲੀਆਂ, ਆਹ ਪੈ ਗਈਆਂ।
ਤਾੜੀਆਂ, ਤਾੜੇ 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 ਤਾੜੇ।
ਆ ਵੀ ਪ੍ਰੀਤ, ਆ ਵੀ ਲੱਧੂ ਵਾਲਾ ਏ, ਆ ਇੱਥੇ ਰੱਖ।
ਆ ਆ ਥਾਪੀ ਨਹੀਂ, ਥਾਪਾ ਵੱਜਿਆ।
ਧਰਤੀ ਦਾ ਨੌਜਵਾਨ ਸਿੱਖ ਸਰਦਾਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚੌਹਾਂ ਵਿੱਚੋਂ ਫੇਰ ਚਿਰਾਗ ਦੀਨ ਮਈਆਂ ਵਾਲਾ ਉਖੜ ਦੇ ਪੈਰ, ਨੰਬਰ ਰੇਡਰ ਦੇ ਹਿੱਸੇ ਹੈ। ਦਾ ਬਹੁਤ ਬਹੁਤ ਧੰਨਵਾਦ ਜਿੱਥੋਂ ਜਿੱਥੋਂ ਸੰਗਤ ਚੱਲ ਕੇ ਆਈ ਹੈ। ਧੰਨ ਧੰਨ ਬਾਬਾ ਮੁਰਾਰੀ ਦਾਸ ਜੀ। ਐਨ ਇੱਕ ਟੱਕਰ ਚੋਟੀ ਦੀ ਹੈ ਮੇਰੇ ਮਿੱਤਰੋ, ਜੋਬੜਾ ਪਾਖ ਹੈ ਕਬੱਡੀ। ਚੋਲਾ ਸਾਹਿਬ ਦੀ ਉਹ ਪਾਵਨ ਤੇ ਪਵਿੱਤਰ ਧਰਤੀ ਹੈ, ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਵਾਲਾ ਸੁੱਖੀ ਭਰਵੇਂ ਜੁੱਸੇ ਵਿੱਚ ਆਹ ਪਹਿਲਵਾਨ ਦੀ ਕਬੱਡੀ ਪੈ ਚੁੱਕੀ ਹੈ। ਗੋਲੂ ਹੋ ਵੀ ਮੂਹਰੇ, ਇਹ ਟੱਕਰ ਫੇਰ ਗੋਲੂ ਦੇ ਨਾਲ ਲੱਗਦਾ ਯੋਰ ਨੰਬਰ ਤਾਂ ਭਾਈ ਲੱਧੂ ਦਾ।
ਆਓ ਨੰਬਰ ਤਾਂ ਇਹਦਾ ਵੀ ਮਾਰੀ ਖੇਡ ਵਧੀਆ ਲੱਗਦੀ, ਇੱਕ ਵਾਰੀ ਤਾੜੀ।
ਆ ਰਾਜੋ ਕਹਿੰਦੇ ਵਿੱਚ ਅੱਜ ਤਾਂ ਦੁਸਾਧ ਪਿੰਡ ਵਾਲੇ ਦਲਜੀਤ ਦੇ ਪਿੰਡ ਦਾ ਸੁਨੀਲ ਆਇਆ ਹੈ। ਬੂਟਾ ਭਾਜੀ ਇਹਨੂੰ ਤੂਫਾਨ ਕਹਿੰਦੇ ਹੁੰਦੇ ਆ। ਇਹ ਕਬੱਡੀ ਦਾ ਤੂਫਾਨ ਰੇਡਰ ਦੁਸਾਧ ਪਿੰਡ ਵਾਲਾ। ਇਹ ਚੌਹਾਂ ਤੇ ਬੋਲਿਆ ਹੋਇਆ ਧਾਰਾ, ਟੱਕਰ ਕਾਰਜ ਦੇ ਨਾਲ
ਏ ਕਾਰਜ ਕਾਰਜ ਕਾਰਜ। ਲੈ ਵੀ ਮਾਨ ਥੋੜੀ ਕੀ ਕੋ ਖੋਲ ਦੇ ਵੀਰਾ। ਆ ਗਿਆ ਆ ਗਿਆ ਆ ਗਿਆ ਆ ਗਿਆ। ਆ ਵੇਖੋ ਆ ਵੇਖੋ ਯਾਰਾਂ ਨੇ ਮੁੰਡੇ ਸੁਨੀਲ ਨੂੰ ਲੱਗਦਾ ਆ ਤੇਰੇ ਯੱਬ ਨੇ ਰੇਡਰ ਫੜਾਤਾ ਨੂੰ, ਕੱਢੋ ਯਾਰ ਬਾਹਰ ਆ। ਕਰਨਵੀਰ ਸਰਪੰਚ ਭਰਾ ਸਾਡਾ, ਗੋਪਾ ਰਾਜੋਕੇ, ਸਰਬਜੀਤ ਸੇਠ, ਲਖਵਿੰਦਰ ਸਰਪੰਚ, ਰਾਜਵੀਰ ਸਰਪੰਚ, ਚੜਤ ਸਾਡਾ ਭਰਾ ਤੇ ਗੁਰਬਾਜ ਬਿੱਪਾ ਰਾਜੋ
ਵਾਲਾ ਸੁਨੀਲ। ਆਓ ਸੰਗਤ ਅਸ਼ ਅਸ਼ ਕਰ ਉੱਠੀ ਹੈ ਕਿ ਮੁੰਡੇ ਦਾ ਕੱਦ ਤਾਂ ਹੈ ਮੱਛੀ ਮੋਟਰ ਜਿੰਨਾ, ਪਰ ਸੁਨੀਲ ਬਾਵਰੀ ਏ ਇੱਥੇ ਰੱਖਾ ਆ ਲਾਈਦੀਆਂ ਛਾਲਾਂ।
ਵੱਡੇ ਪਿਆਰ ਬਖਸ਼ਿਆ, ਧੰਨਵਾਦ ਆ ਵੀਰਾਂ ਦਾ। ਇਧਰ ਕਹਿੰਦੇ ਹੈਪੀ ਭਾਂਗਰ, ਇਹ ਬੱਲੇ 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 ਨੰਬਰ।
ਕਦੇ ਹਾਰਨਾ ਕਮਾਨੋਂ ਨਿਕਲਿਆ ਤੀਰ ਮਾੜਾ, ਵਿਛੜਿਆ ਵੀਰ ਮਾੜਾ, ਹੋਵੇ ਤੇ ਵਜ਼ੀਰ ਮਾੜਾ ਤਾਂ ਚੱਲੇ ਸਰਕਾਰ ਨਾ, ਪਰ ਸਾਹਮਣੇ ਨੰਬਰ ਤਾਂ ਦੀ ਖੇਡ ਹੈ।
ਪਿਆਰ ਦੀ ਖੇਡ ਤੇ ਪਿਆਰ ਨਾਲ ਖੇਡੀਏ ਭਰਾ ਬਣ ਕੇ, ਪਿਆਰ ਦੀ ਖੇਡ ਤੇ ਪਿਆਰ ਨਾਲ ਖੇਡੀਏ। ਬਹੁਤ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ। ਇਧਰ ਬਾਜਵੇ ਦੀ ਪੈਰੀ ਰੇਡ ਆ, ਲੈ ਵੀ ਕੰਡਿਆਲ ਵਾਲਿਆ ਕਰਾ ਦੇ ਧੰਨ ਧੰਨ ਨੌਜਵਾਨ। ਸ਼ਾਹਕੋਟ ਦੀ ਟੀਮ ਲਈ ਖੇਡਣ ਵਾਲਾ ਉਧਰ ਸ਼ਾਹਕੋਟੀਆ ਬਾਜਵਾ ਪਿੰਡ ਸੁੱਖੇ ਦਾ ਯਾਰਪ ਵੀ ਤਗੜਾ ਖੇਡਿਆ। ਗੱਲ ਗੋਬਿੰਦ ਸਿੰਘ ਆਪੇ ਗੁਰਚੇਲਾ, ਇਹ ਆ ਘਰਾਚੋ ਵਾਲਾ ਮੱਲ ਮੇਰੇ ਮਿੱਤਰੋ, ਸਿੰਘਾਂ ਦੀ ਟੀਮ ਲਈ ਖੇਡਣ ਵਾਲਾ, ਸਰਦਾਰਾਂ ਦੀ ਟੀਮ ਲਈ ਖੇਡਣ ਵਾਲਾ ਬਾਬਾ ਯੋਰਾਵਰ, ਬਾਬਾ ਫਤਿਹ ਸਿੰਘ ਦੀ ਖੇਡ ਕਲੱਬ ਹੈ। ਕੁਲਵੀਰ ਇਹਦੇ ਪ੍ਰਬੰਧਕ ਹੈ, ਹਰਵਿੰਦਰ ਜੰਡ ਹੋਰਾਂ ਦੀ ਖੇਡ ਕਲੱਬ ਖੇਡ ਰਹੀ ਹੈ। ਆਓ ਸਾਹਮਣੇ ਕਹਿੰਦੇ ਘਰਾਚੋ ਵਾਲਾ ਤੇ ਲੈਣ ਤਗੜਾ ਹੋ ਤਗੜਾ ਹੋ।
ਮੈਂ ਪਟਾਕੇ ਪਾਉਣ ਨੂੰ ਗਿਆ, ਸਾਰਾ ਟੱਬਰ ਪੈਣ ਨੂੰ ਨਹੀਂ ਗਿਆ।
ਬੜੀ ਦੂਰ ਤੋਂ ਚੱਲ ਕੇ ਆਇਆ ਹੈ ਇਹ ਨੌਜਵਾਨ, ਹਰਿਆਣੇ ਤੋਂ ਚੱਲ ਕੇ ਆਇਆ ਹੈ। ਕਿੱਥੇ ਸੰਗਰੂਰ, ਕਿੱਥੇ ਹਰਿਆਣਾ। ਆਓ ਸੁੱਚਾ ਮਾਂ ਖੇਡ ਕਬੱਡੀ ਦਾ ਸੁੱਚਾ ਸੂਰਮਾ, ਪਰ ਸਾਹਮਣੇ ਪਾਲਾ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਨੌਜਵਾਨ ਜੱਫਾ ਨਹੀਂ ਕਬੱਡੀ ਪਾਵੇਗਾ। ਚੋਲਾ ਸਾਹਿਬ ਦੀ ਧਰਤੀ
ਲਓ ਜੋਬਨ ਕਹਿੰਦੇ ਕਬੱਡੀ ਪਾਵੇਗਾ ਚੋਲਾ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ। ਇਹ ਵੀ ਲੰਡੀਆਂ ਜੀਪਾਂ ਦਾ ਜੇਤੂ ਜੱਟ ਆਓ ਸਾਹਮਣੇ ਕਬੱਡੀ ਪਾ ਰਿਹਾ। ਬਿੰਗਾਲੇ ਦਾ ਚਿਰਾਗ ਦੀਨ ਵੜ ਗਿਆ ਲੱਤੀ ਮੇਰੇ ਮਿੱਤਰੋ। ਆਪਾਂ ਦਾ ਘਰਿਆਲਾ ਸਾਹਿਬ ਆ ਕੁਝ ਹੁੰਦਾ ਵੇਖਣਾ, ਜਿੱਤ ਕੋਈ ਮਰਜ਼ੀ ਜਾਵੇ ਰਾਜੋ ਕੋਲ, ਆਪਾਂ ਦਾ ਬੰਦੇ 'ਚ ਬੰਦਾ ਵਾ।
ਬੰਦੀ ਸੁੱਖੀ ਸੁੱਖੀ ਕਬੱਡੀ ਪਾ ਰਿਹਾ ਹੈ। ਜਦੀ ਗੁਰਬੀਰ ਰਾਜੋਕੇ ਵਾਲੇ ਵੀਰਿਆ, ਢੇਰ ਸਾਰੀਆਂ ਮੁਬਾਰਕਾਂ ਹੈ। ਅੱਜ ਵੱਡੇ ਮਾਨ ਸਨਮਾਨ ਹੋਣਗੇ, ਪਰ ਪਿੰਡ ਦੇ ਸਰ ਹਰ ਜੋ ਪਾਸੇ ਆ। ਵੀ ਲਵਲੀ ਵੇਲੇ
ਹੋ ਜਾ, ਨਹੀਂ ਤੈਨੂੰ ਇਹਨਾਂ ਨੇ ਪਿਆ ਦੇਣਾ ਫੇਰ। ਤਕੜਾ ਹੋ ਜਾ, ਤਕੜਾ ਹੋ ਜਾ ਮੱਲਾ। ਇਧਰਲੇ ਬੰਨੇ ਵੇਖੋ ਮੇਰੇ ਮਿੱਤਰੋ, ਸਿਰੇ ਦਾ ਮੁਕਾਬਲਾ, ਇਹ ਬਾਹਲਾ ਠੰਡਾ ਹੈ।
ਅੰਦਰ ਮਹਿਮੂਦਪੁਰਾ, ਇਹਨਾਂ ਵੀਰਾਂ ਵੱਲੋਂ ਸਾਡੇ ਰਾਜੋਕੇ ਵਾਲੇ ਗੁਰਬੀਰ ਦਾ ਵੱਡਾ ਸਨਮਾਨ।
ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ। ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਮੱਲ ਲਈ ਵੀ। ਆਉਂਦੇ ਸਾਲ ਮੱਲ ਉਧਰ ਚੌਂਕੀ ਇੰਚਾਰਜ ਸਰਦਾਰ ਨਿਰਮਲ ਸਿੰਘ ਜੀ ਏਐਸਆਈ ਸਾਹਿਬ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ।
ਬੋਲੇ ਸੋਨ
ਬਾਬਾ ਚਰਨ ਸਿੰਘ ਨੇ ਪਹਿਲਾਂ ਵੀ ਬੜੇ ਵੱਡੇ ਪਿਆਰ ਪੁੱਜਦੇ ਕੀਤਾ ਗਿਆ। ਉਧਰ ਵੇਰੇ ਵਾਲਾ ਲਵਲੀ ਟਰੈਕਟਰਾਂ ਦਾ, ਲੰਡੀਆਂ ਜੀਪਾਂ ਦਾ ਜੇਤੂ। ਆਓ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ ਟਰੈਕਟਰ ਨਾਲ ਸਨਮਾਨਿਆ। ਇਹ ਕਾਰਜਾ ਮਸਤ ਗੜੀਆ ਚੰਨ ਮਨ ਦੇ ਪਿੰਡਾਂ ਦਾ। ਏ ਆਹ ਵੇਖੋ, ਆਹ ਵੇਖੋ, ਇਹ ਆਹ ਵੇਖੋ, ਟੱਕਰ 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 ਟੱਕਰ।
ਆਇਓ ਮੇਰੇ ਰੱਬਾ, ਇਹ ਆ ਆ ਬੂਟਾ ਜੀ ਇੱਕ ਇੱਕ ਗੱਲ ਤਾਂ ਪੱਕੀ ਹੈ, ਦੇਖਣਾ ਚਾਹੁੰਦੀ ਸੀ।
ਇਹ ਆ ਇਹ ਆ ਇਹ ਆ ਆ ਵੇਖਣਾ ਚਾਹੁੰਦੀ ਯਾਰ। ਮੈਂ ਤਾਂ ਇਹ ਘਰਿਆਲਾ ਸਾਹਿਬ ਅੰਦਾਜ਼ਾ ਲਾਉਣਾ ਵੀ ਉਮਰ ਵੀ ਨਿੱਕੀ ਹੈ, ਕੱਦ ਵੀ ਨਿੱਕਾ ਤੇ ਦਿਲ ਵੇਖੋ ਕਿੱਡਾ ਵੱਡਾ ਮੇਰੇ ਮਿੱਤਰੋ। ਇਧਰ ਬਾਜਵਾ ਵਾਲਾ ਸੁੱਖਾ ਕਬੱਡੀ ਪਾ ਕੇ ਵਾਪਸ ਆਇਆ। ਆਏ ਵਾਲਾ ਫੇਰ
ਆਓ ਜਾਦੂ ਖੀਵੇ ਨਾਲ ਪਿੰਡ ਹੈ ਨੌਜਵਾਨ ਦਾ, ਕਬੱਡੀ ਪਾਉਣ ਲਈ ਵਧਿਆ, ਫੇਰ ਲਵਲੀ ਦੇ ਨਾਲ ਟੱਕਰ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ। ਏ ਹਾਂ ਆ ਵੀ ਲਵਲੀ ਵੇਰੇ ਵਾਲਾ ਫੇਰ ਫੇਰ ਕੇ ਜੱਫੇ ਲਾ ਕੇ ਕਮਾਲ ਕਰ ਦਿੱਤੀ ਹੈ। ਦੋ ਰੇਡਾਂ ਇੱਕ ਹਜ਼ਾਰ ਦੀਆਂ ਪੈਣਗੀਆਂ।
ਰਾਚੋ ਵਾਲੇ ਕੁਲਜੀਤੇ ਦੀਆਂ ਕਹਿੰਦੇ ਰੇਡਾਂ ਇੱਕ ਹਜ਼ਾਰ ਦੀਆਂ ਪੈਣਗੀਆਂ। ਉਧਰ ਤਰਸੇਮ ਵਪਾਰੀ ਨੇ ਵੀ ਪਿਆਰ ਪੁੱਜਦੇ ਕੀਤੇ ਆ। ਇਧਰ ਮਿੰਨਾਲ ਦੀ ਧਰਤੀ ਦਾ ਚਿਰਾਗ ਦੀਨ ਹੈ, ਪਰ ਵਾਲਾ ਪਿੰਡ ਹੈ ਹਰਿਆਣੇ ਦੇ ਵਿੱਚ ਮੇਰੇ ਮਿੱਤਰੋ। ਆ ਸੁੱਚਾ ਕਬੱਡੀ ਪਾ ਰਿਹਾ, ਚਾਰ ਮੱਲ ਤਿਆਰ ਹੈ। ਉਧਰ ਗਿੰਨੀ ਬਾਜਵਾ ਤਿਆਰ ਹੈ, ਨਾਲ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ। ਲੈਣ ਟੱਚ ਹੋਈ ਅਤੇ ਨੰਬਰ ਜਿਹੜਾ ਉਧਰ ਜਾਦੂ ਚੱਠੇ ਵਾਲਾ ਤਿਆਰ ਹੈ। ਚਾਰੇ ਦੇ ਚਾਰੇ ਤਿਆਰ। ਜੋਬਨ ਆ ਗਿਆ ਰਾਣੇ, ਕਰ ਗੱਲ।
ਆਓ ਇਹ ਚੋਲਾ ਸਾਹਿਬ ਦੀ ਧਰਤੀ ਦਾ ਜੋਬਨ ਕਬੱਡੀ ਪਾਉਣ ਲਈ ਵਧਿਆ, ਭਰਵੇਂ ਜੁੱਸੇ ਵਿੱਚ ਸਿੱਖ ਸਰਦਾਰ ਦੀ ਕਬੱਡੀ ਪੈ ਚੁੱਕੀ ਹੈ। ਹੁਣ ਵੇਖਾਂਗੇ ਚੌਹਾਂ ਵਿੱਚੋਂ ਕਿਹੜਾ ਨੌਜਵਾਨ, ਸੱਤੂ ਸ਼ੇਰਪੁਰੀਆ ਜਾਂ ਫਿਰ ਹੈਪੀ ਜਾਂ ਫਿਰ ਟੱਕਰ ਕਿਸ ਨੌਜਵਾਨ ਦੇ ਨਾਲ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ।
ਬੱਲੇ ਇਧਰ ਪ੍ਰੀਤ ਦੇ ਨਾਲ ਹਰਮੀਤ ਗਿੱਲ ਸਾਡਾ ਭਰਾ, ਇਹ ਵੱਡੇ ਮਾਨ ਸਨਮਾਨ ਪ੍ਰੀਤ ਦੇ ਪੈਸੇ।
ਜਾਦੂ ਜਾਦੂ ਪਰ ਬੂਟਾ ਦੀ ਘਰਾਚੋ ਵਾਲੇ ਦੇ ਇੱਕ ਹਜ਼ਾਰ ਦੋ ਰੇਡਾਂ ਉੱਪਰ ਗੁਰਲਾਲ ਨਿਊਜ਼ੀਲੈਂਡ ਵਾਲੇ ਭਰਾ ਵੱਲੋਂ ਲੱਗਿਆ, ਪਰ ਸਾਹਮਣੇ ਟੱਚ ਡਬਲ ਇੱਕ ਰੇਟ ਜਗਰ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਮਾਲਵਾ ਕਬੱਡੀ ਕਲੱਬ ਦੀ ਟੀਮ ਦੇ ਚਾਰ ਤਿਆਰ ਬਰ ਤਿਆਰ, ਚਾਰੇ ਸੁਪਰ ਸਟਾਰ ਨੇ।
ਆਓ ਚਾਰੇ ਸੁਪਰਸਟਾਰ ਹੈ ਮੇਰੇ ਮਿੱਤਰੋ। ਭਾਈ ਲੱਧੂ ਮਾਲਵਾ ਕਬੱਡੀ ਕਲੱਬ ਮੋਗਾ, ਦੋ ਟੀਮਾਂ ਦੇ ਦਰਮਿਆਨ। ਆ ਵੇਖੋ, ਆ ਵੇਖੋ, ਆ ਵੇਖੋ, ਓਏ ਆ ਵੇਖੋ, ਓ ਬੱਲੇ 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 ਬੱਲੇ। ਪਿਆਰ ਨਾਲ ਹਰਬਲ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ ਹਰਬਲ, ਉਹ ਪਿਆਰ ਨਾਲ ਫੇਰ ਸੁੱਖੀ ਭਲਵਾਨ ਮੇਰੇ ਮਿੱਤਰੋ, ਆਲੀ ਕੇ ਪਿੰਡ ਵਾਲਾ ਗੋਰਾ ਭਾਈ ਲੱਧੂ ਵਾਲਾ ਮੇਰੇ ਮਿੱਤਰੋ, ਲਾਊ ਜੱਫਾ ਕਿ ਨਹੀਂ? ਆਓ ਹੱਟ ਪਾਸੇ, ਉਹ ਹੱਟ ਪਾਸੇ।
ਏ ਸ਼ੈਰੀ ਨਿੱਕੀ, ਸ਼ੈਰੀ ਨਿੱਕੀ, ਆਹ ਵੱਡੇ ਵੱਡੇ ਗਾਡਰ ਝਾੜਦੇ ਸੀ ਬੂਟਾ ਜੀ।
ਆ ਵੇਖੋ, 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 ਆ ਵੇਖੋ। ਕਈ ਕਈ
ਇਹ ਬੂਟਾ ਜੀ ਸੀਐਮ ਜਿਹੜੇ ਵੀ ਭਰਾ ਦਾ ਉਹ ਮਾਇਆ ਡਿੱਗੀ ਹੈ ਤੇ ਗੋਲੂ ਵਾਹ ਪਿੰਡ ਵਾਲਾ ਸਾਡਾ ਵੀਰ ਚੱਲ ਕੇ ਆਇਆ, ਜਰੂਰ ਸਾਡੇ ਨਾਲ ਸੰਪਰਕ ਕਰ ਲੈਣ, ਸੰਪਰਕ ਕਰ ਲੈਣ। ਪਰ ਸਾਹਮਣੇ ਸੁੱਖਾ ਬਾਜਵਾ ਪੁਆਇੰਟ ਲੱਗ
ਨਿਲ ਆ ਗਿਆ ਤੇ ਵੱਡਾ ਸਾਰਾ ਦਿਲ ਆ ਗਿਆ। ਆ ਨਿਲ ਆ ਗਿਆ ਘਰਿਆਲਾ ਸਾਹਿਬ। ਆ ਇਸੇ ਤਰ੍ਹਾਂ ਕਹਿੰਦੇ ਨਿੱਕੂ ਤੂਫਾਨ ਜੋਗੇ ਵਾਲੀਆ, ਕੁਲਵੰਤ ਕਾਲੂ ਦਾ ਚੇਲਾ ਕਬੱਡੀਆਂ ਪਾ ਗਿਆ। ਏ ਹੱਲਾ ਬੁੱਲਾ, ਉਹ ਦੁਨੀਆ ਪੱਬਾਂ ਤੇ ਹੋ ਗਈ ਆ। ਹੱਲਾ ਬੁੱਲਾ, ਹੱਲਾ ਬੁੱਲਾ, ਹੱਲਾ ਬੁੱਲਾ। ਏ ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ, ਬਣਦਾ ਕੀ? ਓ ਮੇਰੇ ਰੱਬਾ, ਬਣਦਾ ਕੀ? ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਲਵਲੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਓਏ ਪਿਆਰ ਨਾਲ। ਏ ਆ, ਏ ਆ, ਇਹ ਫੀਤਾ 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 ਨੀ ਮਾਹੀ ਮੇਰਾ ਨਿੱਕਾ ਜਿਹਾ, ਮੈਂ ਖਿੱਚ ਕੇ ਬਰਾਬਰ ਕੀਤਾ ਨੀ ਮਾਹੀ ਮੇਰਾ ਨਿੱਕਾ ਜਿਹਾ।
ਆਓ ਨੀ ਮੈਂ ਖਿੱਚ ਕੇ ਬਰਾਬਰ ਕੀਤਾ। ਓਏ ਚਿਰਾਗ ਦੀ ਰਮਈਆ ਵਾਲਾ ਫਿਰਦੇ ਸਨ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ।
ਏ ਇੱਧਰ ਵੀ ਗੁੰਡੀ ਅੜ ਗਈ, ਇੱਧਰ ਵੀ ਗੁੰਡੀ ਅੜ ਗਈ, ਇੱਧਰ ਵੀ ਗੁੰਡੀ। ਏ ਏ ਏ ਏ ਬੱਲੇ ਚਿਰਾਗ, ਓ ਜੱਪ ਬੱਲੇ, ਓ ਬੱਲੇ ਚਿਰਾਗ। ਆਓ ਕਬੱਡੀ ਪੈ ਗਈ ਰਾਣਿਆ,
ਆਓ ਦੁੱਖ ਟੁੱਟ ਗਿਆ, ਦੁੱਖ ਦੂ ਕਬੱਡੀ ਪਾ ਰਿਹਾ ਹੈ। ਖੀਵੇ ਵਾਲਾ ਪਿੰਡ ਹੈ ਨੌਜਵਾਨ ਦਾ। ਲੈ ਵੀ ਗੋਲੂ ਹੋ ਮੂਹਰੇ ਜਾਂ ਕਹਦੇ ਲੱਧੂ ਵਾਲੇ ਪ੍ਰੀਤ ਨੂੰ ਵੀ ਜੱਫਾ ਲਾਉਣਾ ਪੈਣਾ ਹੈ। ਲੈ ਵੀ ਕਾਰਜ ਮਸਤ ਕਰੀਆ ਹੋ ਮੂਹਰੇ, ਪਰ ਸਾਹਮਣੇ ਗੋਲੂ ਦੇ ਨਾਲ ਟੱਕਰ। ਇੱਕ ਪਾਸੇ ਯਾਦੂ, ਇੱਕ ਪਾਸੇ ਗੋਲੂ, ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ ਆ। ਵਾਹ ਵੀ ਸਾਹਮਣੇ ਯਾਦੂ
ਪੱਕੀ ਆ ਘਰਿਆਲਾ ਸਾਹਿਬ ਢੇਰੀਆਂ ਤੇ। ਆਓ ਫੇਰ ਖੜ ਗਿਆ ਢੇਰੀਆਂ ਤੇ, ਆਓ ਫੇਰ।
ਮੁੰਡਾ ਫੇਰ ਆ ਗਿਆ।
ਓਏ ਦਿਲ ਵੇਖੋ, ਪਰੇ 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 ਪਰੇ।
ਮੇਲਾ ਲੁੱਟਦਾ ਘਰਿਆਲਾ ਸਾਹਿਬ।
ਜੱਪ ਚੋਲਾ ਸਾਹਿਬ ਦੀ ਧਰਤੀ ਦਾ ਇੱਕ ਜੱਪ ਡੇਰਾ ਬਾਬਾ ਨਾਨਕ ਵਾਲਾ, ਇੱਕ ਆ ਜੱਪ ਗੁਰਦਿਆਲ ਸਿੰਘ ਫੌਜੀ ਸਾਹਿਬ ਪੱਖੋਪੁਰ ਵਾਲੇ ਚੱਲ ਕੇ ਆਏ ਆ, ਪਰ ਸਾਹਮਣੇ ਟੱਕਰ ਚੋਟੀ ਦੀ ਬੂਟਾ। ਆਓ ਸਾਹਮਣੇ ਇੱਕ ਹਜ਼ਾਰ ਦੀ ਗੁਰਲਾਲ ਨਿਊਜ਼ੀਲੈਂਡ।
ਇੱਕ ਹਜ਼ਾਰ ਗਿੰਦਰ ਕੈਨੇਡਾ ਤੋਂ ਭਰਾ ਸਾਡਾ ਵਾਰ ਤਿਆਰ ਹੈ। ਇਧਰ ਪਾਲਾ ਡੇਰਾ ਬਾਬਾ ਨਾਨਕ, ਆਓ ਦੁਨੀਆ, ਆਓ ਸਾਹਮਣੇ ਕਹਿੰਦੇ
ਆਓ ਅਰਬਲ ਬਲਪੁਰੀਆ ਮੈਂਬਰ ਸਾਹਿਬ, ਇੱਕ ਮਿੰਟ ਜ਼ਰੂਰ ਤੁਹਾਡਾ ਜ਼ਿਕਰ ਕਰਾਂਗੇ। ਅਰਬਲ ਦੀ ਕਬੱਡੀ ਪੈ ਚੁੱਕੀ ਹੈ, ਚਾਰ ਤਿਆਰ ਬਰ ਤਿਆਰ ਨੇ, ਚੌਹਾਂ ਵਿੱਚੋਂ ਵੇਖਾਂਗੇ ਮਾਲਵਾ ਕਬੱਡੀ ਕਲੱਬ ਦਾ ਜਾਫੀ ਕਿਹੜਾ ਨੌਜਵਾਨ ਜੱਫਾ ਲਾ ਕੇ ਕਰਾਏ ਕਰਾਵੇਗਾ ਕਮਾਲ ਹੋਊਗੀ। ਬੱਲੇ ਬੱਲੇ ਸਾਹਮਣੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਇਹ ਸਾਹਮਣੇ ਭਿੜਦੇ ਸਾਰ, ਇਹ ਸਾਹਮਣੇ ਟੱਕਰ ਚੋਟੀ ਦੀ ਖੇਡੀ ਆ ਰਹੀ ਹੈ ਮੇਰੇ ਮਿੱਤਰੋ, ਲੱਗਦਾ ਜ਼ੋਰ ਅਰਸ਼
ਓਏ ਪਰੇ ਨੂੰ ਹੋ ਜਾਓ, ਮੇਲਾ ਗੂੰਜਣ ਲਾਤਾ ਮੁੰਡੇ ਨੇ, ਮੇਲਾ ਗੂੰਜਣ ਲਾਤਾ ਮੁੰਡੇ ਨੇ, ਓ ਮੇਲਾ ਗੂੰਜਣ ਲਾਤਾ ਮੁੰਡੇ ਨੇ, ਆ ਮੇਲਾ ਗੂੰਜਣ ਲਾਤਾ ਮੁੰਡੇ ਨੇ ਮੇਰੇ ਮਿੱਤਰੋ। ਆ ਆ ਨਿੱਲ, ਆ ਨਿੱਲ, ਆ ਨਿੱਲ, ਏ ਏ ਏ ਏ ਆ ਜਾਂਦਾ।
ਆ ਜਾਂਦਾ। ਇਸ ਮੁੰਡੇ ਦੀਆਂ ਦੋ ਰੇਡਾਂ, ਦੋ ਕਬੱਡੀਆਂ ਇੱਕ ਹਜ਼ਾਰ ਦੀਆਂ ਪਵਾਉਣੀਆਂ, ਪਰ ਸਾਹਮਣੇ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਸਿੱਖ ਸਰਦਾਰ ਵਧਿਆ ਹੋਇਆ ਮੇਰੇ ਮਿੱਤਰੋ ਕਿ ਮਾਂ ਗੁਜ਼ਰੀ ਕਰਮਾਂ ਵਾਲੀ ਹੈ। ਸਾਹਮਣੇ ਸੁੱਚੇ ਦੀ ਕਬੱਡੀ ਪੈ ਚੁੱਕੀ ਹੈ। ਸੁੱਚਾ ਸੂਰੇ ਵਾਲੀਆ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਲੱਧੂ ਵਾਲਾ ਪ੍ਰੀਤ, ਪਰ ਸਾਹਮਣੇ ਇਹ ਆ ਜਾਣੀਆਂ ਵਾਲਾ ਸਰਪੰਚ ਜੱਫਾ ਨਹੀਂ ਲਾ ਸਕਿਆ।
ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ, ਸਾਰੇ ਭਲਵਾਨਾਂ ਦਾ, ਰਾਜੋਕੇ ਪਿੰਡ ਵਾਲਿਆਂ ਦਾ, ਪੰਚਾਂ ਸਰਪੰਚਾਂ ਦਾ, ਐਨਆਰਆਈ ਵੀਰਾਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ। ਆਓ ਸਾਹਮਣੇ ਹੁਣ ਕਹਿੰਦੇ ਚੌਵੀ ਤਰੀਕ ਨੂੰ ਮਨਾਵੇ ਵਿੱਚ ਮੇਲਾ ਹੋਣਾ, ਦੁਨੀਆ ਦੇ ਵੱਡੇ ਸਾਨ ਉਹ ਧਰਤੀ ਤੇ ਭਿੜਨਗੇ, ਉੱਥੇ ਖੁੱਲੇ ਸੱਦੇ ਆ। ਅਠਾਰਾਂ ਤਰੀਕ ਨੂੰ ਫਿਰ ਭੱਗੂਪੁਰ ਵਿੱਚ ਰੌਣਕਾਂ ਨੇ ਤੇ ਬਾਈ ਤਰੀਕ ਨੂੰ ਨੂਰ ਦੀ ਦਾ ਵੱਡਾ ਮੇਲਾ ਹੋਵੇਗਾ। ਇਸੇ ਤਰ੍ਹਾਂ ਲੜੀ ਬਰ ਲੜੀ ਵੱਡੇ ਮੇਲੇ ਨੇ। ਤੇ ਦੀ ਰੇਡ ਰਾਣਿਆ ਕਰੀ ਗੱਲ ਗੱਭਰੂ ਨਾਲ।
ਆਓ ਪਹਿਲਾਂ ਵੀ ਨੌਜਵਾਨ ਨੇ ਦੋ ਰੇਡਾਂ ਉੱਪਰ ਇੱਕ ਹਜ਼ਾਰ ਲੱਗਿਆ ਸੀਗਾ। ਗੁਰਲਾਲ ਨਿਊਜ਼ੀਲੈਂਡ ਵਾਲੇ ਵੀਰਾਂ ਨੂੰ ਬੇਨਤੀ ਹੈ, ਨਿਊਜ਼ੀਲੈਂਡ ਵਾਲੇ ਭਰਾ ਉਹ ਇੱਕ ਹਜ਼ਾਰ ਪੁੱਜਦਾ ਕਰ ਦੇਣ, ਪਰ ਸਾਹਮਣੇ ਮੁੰਡਾ ਅਮਨ ਪੁਲਸੀਆ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਮਿੱਤਰੋ। ਨਾਲ ਕਹਿੰਦੇ ਬੂਟਾ ਸੱਦੇ, ਲਓ ਸਾਹਮਣੇ ਗੱਲਾਂ ਚੱਲਦੀਆਂ ਮੇਰੇ ਮਿੱਤਰੋ, ਬੂਟਾ ਸੱਦੇ ਵਾਲੀਆਂ ਉਹ ਮਾਂ ਖੇਡ ਕਬੱਡੀ ਦਾ ਜੱਕ ਜਾਪੇ।
ਇੱਕ ਦੋ ਹਜ਼ਾਰ ਵਾਲੀ ਮੇਰੇ ਮਿੱਤਰੋ, ਬਹਿ ਜਾਓ ਭਰਾ ਬਣ ਕੇ ਪਲੇਅਰ ਜਿਹੜੇ ਸਪੇਅਰ ਖਿਡਾਰੀ ਆ ਥੱਲੇ ਬੈਠ ਗਏ ਆਪਾਂ ਬੜੇ ਪਿਆਰ ਨਾਲ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਇਹ ਆ ਜਾਦੂ ਖੀਵੇ ਦੀ ਧਰਤੀ ਦਾ ਮੇਰੇ ਮਿੱਤਰੋ। ਆਓ ਪ੍ਰੀਤ ਭਾਈ ਲੱਧੂ ਵਾਲਾ ਟੱਟ ਦੋ ਜੱਫਿਆਂ ਦਾ ਦੋ ਹਜ਼ਾਰ ਹੋਵੇਗਾ। ਗੋਪਾ ਰਾਜੋਕੇ ਸਾਡਾ ਵੀਰ, ਉਹਦੇ ਵੱਲੋਂ ਪਿਆ ਪਿਆਰ ਬਖਸ਼ੇ ਜਾਣੇ ਆ। ਆਹ ਪੈਂਦੀ ਹੋਈ ਰੇਡ ਹੈ, ਚਿਰਾਗਦੀਨ ਮਈਆਂ ਵਾਲੇ ਦੀ ਧਰਤੀ ਹੈ। ਬੋਲ ਫਕੀਰਾ ਅੱਲਾ ਹੀ ਅੱਲਾ। ਇਹ ਇਹ ਆਹ ਵੇਖੋ, ਆਹ ਵੇਖੋ, ਆਹ ਵੇਖੋ, ਸਾਹਣ ਪੜਦੇ ਇਹ ਚਿਰਾਗ ਤੇ ਜੱਪ, ਚਿਰਾਗ ਤੇ ਜੱਪ, ਓਏ ਜੱਫਾ, ਓਏ ਜੱਫਾ, ਓਏ।
ਜੱਫਾ, ਉਹ ਘੜੀ ਦੀਆਂ ਸੂਈਆਂ ਟਿਕ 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 ਟਿਕ। ਇਹ ਆ
ਆਜੋ ਮੇਰੇ ਰੱਬਾ, ਕਹਿੰਦੇ ਬਾਬਾ ਮੰਗਲਦਾਸ ਜੀ ਨੇ ਸੁਨੀਲ ਦੀ ਅਗਲੀ ਆਰ ਦੀ
ਯਾਰ ਦੋ ਹਜ਼ਾਰ ਬਾਬਾ ਗੁਰਚੇਤ ਜੀ ਕਹਿੰਦੇ ਆ, ਵੇਖ ਕੇ ਜਾਇਓ ਮੇਰੇ ਮਿੱਤਰੋ। ਪ੍ਰੀਤ ਦੇ ਜੱਫੇ ਦਾ ਵੀ ਗੋਪਾ ਬਾਈ ਕਹਿੰਦਾ ਵੱਡੇ ਮਾਨ ਸਨਮਾਨ। ਇਹ ਆ ਕਰਾਚੋ ਵਾਲਾ, ਆ ਕਰਾਚੋ ਵਾਲਾ, ਆ ਬਾਜਵਾ ਵਾਲਾ ਗੋਨੀ ਮੇਰੇ ਮਿੱਤਰੋ, ਲਾਊ ਜੱਫਾ ਕਿ ਨਹੀਂ? ਆਹ ਨੰਬਰ ਤਾਂ ਕਹਿੰਦੇ
ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਸੁੱਚਾ ਸੂਰਿਆ ਪਿੰਡ ਦੇ ਨੌਜਵਾਨ ਦਾ ਨਵੀਂ ਲੱਧੂ ਵਾਲਾ ਪ੍ਰੀਤ, ਤੇਰਾ ਜੱਫਾ ਦੇਖਣਾ ਚਾਹੁੰਦੀ ਹੈ ਸੰਗਤ। ਲੱਧੂ ਵਾਲਾ ਪ੍ਰੀਤ
ਇਧਰ ਗੋਪਾ ਰਾਜੋ ਕਹਿੰਦਾ ਕਹਿੰਦਾ ਵੀ ਦੋ ਹਜ਼ਾਰ ਦੇਣਾ ਆਪਾਂ ਪ੍ਰੀਤ ਨੂੰ, ਪਰ ਕਹਿੰਦੇ ਸੁੱਚਾ ਸੂਰੇ ਵਾਲੀ ਆ।
ਬੈਰੀਗੇਟ ਕੈਰੋ ਵਾਲੇ ਸਾਰੇ ਵਰਕਰ ਵੀਰਾਂ ਦਾ, ਗੁਰਜੰਟ ਸਿੱਧੂ ਭਰਾ ਦਾ ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਕਬੱਡੀ ਪੈ ਚੁੱਕੀ ਹੈ, ਚਾਰ ਤਿਆਰ ਬਰ ਤਿਆਰ ਨੇ ਬਾਬੇ ਚਾਨਣ ਜੀ ਉਹਨਾਂ ਨੇ, ਤਰਸੇਮ ਵਪਾਰੀ ਉਹਨਾਂ ਨੇ, ਸਾਰੇ ਪੰਜਾਬ ਪੁਲਿਸ ਮੁਲਾਜ਼ਮਾਂ ਦਾ ਵੱਡੇ ਪੱਧਰ ਤੇ ਵੱਡਾ, ਪਰ ਸਾਹਮਣੇ ਸੁੱਖਾ ਬਾਜਵਾ ਭਰਵੇਂ ਜੁੱਸੇ ਵਿੱਚ ਕਬੱਡੀ ਪਾ ਰਿਹਾ ਹੈ।
ਆ ਇੱਧਰ ਆ ਵੇਖੋ ਬੈਠਾ ਢੇਰੀਆਂ ਤੇ ਮੱਲ, ਕਹਿੰਦਾ ਆਉਣ ਦਿਓ ਵਾਰੀ ਜਰਾ, ਆਉਣ ਦਿਓ ਵਾਰੀ ਜਰਾ। ਆ ਕਬੱਡੀ ਅਨਿਲ ਦੀ ਦੋ
ਦੋ ਨਹੀਂ ਤਿੰਨ ਹਜ਼ਾਰ।
ਬਲਦੇਵ ਸਿੰਘ ਆੜਤੀਆ ਸਾਹਿਬ, ਮੇਲਾ ਗੂੰਜਦਾ ਵੇਖੋ। ਓਏ ਨਲ ਆਇਆ ਹੋਇਆ, ਮੇਰੀ ਖੁੱਲ ਗਈ ਪਟਕ ਦੇਣੇ ਅੱਖ ਨਹੀਂ ਗਲੀ ਦੇ ਵਿੱਚੋਂ ਕੌਣ ਲੰਘਿਆ। ਉਂਝ ਲੰਘਦੇ ਆ ਲੋਕ ਭਾਵੇਂ ਲੱਖ ਨਹੀਂ, ਇਹ ਲੱਖਾਂ ਨਾਲੋਂ ਵੱਖ ਨੇ।
ਹਾਂ ਆ ਵੀ ਜਵਾਨਾ ਦਿਲ ਲੁੱਟ ਗਿਆ।
ਤਾੜੇ ਵੱਜਦੇ ਆ, ਤੇਰੇ ਲਈ ਪਿਆਰ ਹੈ ਰਾਣਿਆ, ਕਰ ਗੱਲ ਹਰ ਬੁਲਾਇਆ ਹੋਇਆ।
ਆ ਅਰਬਨ ਬੱਲਪੁਰੀਆ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ। ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ, ਮੁੰਡਾ ਲਾ ਲਾ ਕੇ ਮਾਰਦਾ ਹੈ, ਲੱਗਦਾ ਜ਼ੋਰ ਵੱਜਦੇ ਧੱਕੇ ਦੱਸਣੇ ਬਾਜੀ ਪਾ ਕੇ ਜਵਾਨਾ।
ਬਾਈ ਜਿਹੜੇ ਪੈਸੇ ਲੱਗੇ ਸੀ ਅਨਿਲ ਤੇ, ਉਹ ਪਹੁੰਚਦੇ ਕਰ ਦਿਓ ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਮੈਂ ਬੋਲਿਆ ਉਹ ਪਲੀਜ਼ ਮੇਰੀ ਬੇਨਤੀ ਆ, ਪਹੁੰਚਦਾ ਕਰੋ। ਬਾਬਾ ਗੁਰਚੇਤ ਜੀ ਉਹਨਾਂ ਉਹਨਾਂ ਵੱਲੋਂ ਮਾਨ ਸਨਮਾਨ ਆ ਜਿਹੜੇ ਉਹ ਪਹੁੰਚਦੇ ਕਰ ਦੋ। ਆਉਂਦਾ ਵੀਰ ਸਾਡਾ ਇੱਧਰ ਕਹਿੰਦੇ ਗਗਨ ਆ, ਉਧਰ ਪਾਲਾ, ਇੱਧਰ ਗਗਨ ਆ, ਉਧਰ ਪਾਲਾ।
ਪਿਆਰ ਦੀ ਖੇਡ ਹੈ। ਬਲਦੇਵ ਸਿੰਘ ਰਾਜੋਕੇ ਆਰਤੀਆ ਸਾਹਿਬ, ਕੋਈ ਸ਼ੱਕ ਨਹੀਂ,
ਉਧਰ ਵੀਰੇ ਗਰਾਊਂਡ ਚ ਨਾ ਆਓ ਯਾਰ।
ਭਰਾ ਬਣ ਕੇ।
ਇਸ ਮੈਚ ਦੀ ਜੇਤੂ ਟੀਮ ਹੈ ਪਰਉਪਕਾਰੀ ਬਾਬਾ ਭਾਈ ਲੱਧਾ ਜੀ, ਪ੍ਰੀਤ ਭਾਈ ਲੱਧੂ ਟੀਮ ਛਿਆਲੀ ਤੇ ਸੈਕਿੰਡ ਟੀਮ ਹੈਗੀ ਹੈ ਜੀ ਮਾਲਵਾ ਕਬੱਡੀ ਕਲੱਬ ਮੋਗਾ ਬੱਤੀ ਨੰਬਰ। ਤੇ ਰਾਜੋਕੇ ਕਮੇਟੀ ਦਾ ਬਹੁਤ ਵਧੀਆ ਉਪਰਾਲਾ।